ਜੀ ਕੰਮ ਕਰਨ, ਤੇ ਆਪਾਂ ਨੂੰ ਆਰਡਰ ਆਇਆ ਸੀ ਸਵੇਰ ਸਵੇਰ, ਤੇ ਆਪਾਂ ਸੱਤ ਡੱਬੇ ਟਾਈਲਾਂ ਦੇ ਲੈ ਕੇ ਜਾਣੇ ਇੱਥੋਂ। ਆਪਾਂ ਹੁਣ ਪਹੁੰਚ ਗਏ ਜੀ ਭੁੱਚੋ, ਦੇਖ ਸਕਦੇ ਹੋ ਤੁਸੀਂ ਸਾਰੇ ਪਾਸੇ ਟਾਈਲਾਂ ਹੀ ਟਾਈਲਾਂ ਪਈਆਂ। ਆਪਾਂ ਇੱਥੇ ਪਹੁੰਚ ਗਏ ਹਾਂ ਤੇ ਆਹ ਖੜੀ ਆਪਣੇ ਸਾਹਮਣੇ ਗੱਡੀ, ਜਾਣੀ ਕਿ ਆਪਣਾ ਆਟੋ, ਤੇ ਇਹਦੇ ਵਿੱਚ ਆਪਾਂ ਰੱਖ ਕੇ ਸੱਤ ਡੱਬੇ ਇੱਥੋਂ ਆਪਾਂ ਜਾਵਾਂਗੇ। ਤੇ ਹਜੇ ਤੱਕ ਕੋਈ ਇਹਨਾਂ ਦੀ ਲੇਬਰ ਨਹੀਂ ਆਈ, ਆਪਾਂ ਲੇਬਰ ਦੀ ਵੇਟਿੰਗ ਕਰੀ ਜਾਂਦੇ ਹਾਂ। ਜਦੋਂ ਲੇਬਰ ਆ ਗਈ ਆਪਾਂ ਨਾਲ ਦੀ ਨਾਲ ਚੱਲ ਵੜਾਂਗੇ। ਉਹ ਆ ਗਏ ਇਹਨਾਂ ਦੇ ਮੁੰਡੇ ਜਿਹੜੇ ਕੰਮ ਕਰਦੇ ਆ, ਉਹ ਚੱਕ ਕੇ ਹੁਣ ਆਪਣੀਆਂ ਟਾਈਲਾਂ ਗੱਡੀ 'ਚ ਰੱਖ ਦੇਣਗੇ। ਦੇਖ ਸਕਦੇ ਹੋ ਤੁਸੀਂ, ਆਈ ਜਾਂਦੇ ਆ। ਆਹ ਖੜੀ ਆਪਣੀ ਗੱਡੀ 'ਚ ਰੱਖ ਦੇਣਗੇ ਜੀ ਉਹ ਟਾਈਲਾਂ, ਆਈ ਜਾਂਦੇ ਆ ਉਹ, ਦੇਖੋ ਜੀ। ਲਓ ਜੀ ਦੋਸਤੋ, ਟਾਈਲਾਂ ਆਪਾਂ ਲੱਦ ਲੀਆਂ, ਦੇਖ ਸਕਦੇ ਹੋ ਤੁਸੀਂ। ਆ ਦੇਖੋ, ਟਾਈਲਾਂ ਆਪਾਂ ਲੱਦ ਲੀਆਂ, ਹੁਣ ਆਪਾਂ ਇਹਨਾਂ ਨੂੰ ਬੰਨ੍ਹ ਕੇ ਆਪਾਂ ਇੱਥੋਂ ਚੱਲਦੇ ਹਾਂ ਜੀ। ਲਓ ਜੀ, ਟਾਈਲਾਂ ਲਈਆਂ ਆਪਾਂ ਬੰਨ੍ਹ, ਹੁਣ ਆਪਾਂ ਨੂੰ ਕੋਈ ਖਤਰਾ ਨਹੀਂਗਾ, ਵੀ ਕਹਿਣ ਦਾ ਮਤਲਬ ਡਿੱਗਣ ਦਾ ਕੋਈ ਡਰ ਨਹੀਂਗਾ। ਆਪਾਂ ਹੁਣ ਬੰਨ੍ਹ ਲਈਆਂ, ਦੇਖੋ ਜੀ। ਹੁਣ ਆਪਾਂ ਇੱਥੋਂ ਚੱਲਦੇ ਹਾਂ ਜੀ। ਹੁਣ ਆਪਾਂ ਇਹਦੀ ਡਿਲੀਵਰੀ ਕਰਾਂਗੇ, ਜਿੱਥੋਂ ਆਪਾਂ ਨੂੰ ਛੱਡਣੀ ਆ ਨਾ ਉੱਥੇ ਜਾਏਗੀ ਆਪਾਂ। ਤੁਸੀਂ ਦੇਖ ਸਕਦੇ ਹੋ ਜੀ, ਆਪਾਂ ਆਏ ਆਂਗੇ ਭੁੱਚੋ, ਜ਼ਿਲ੍ਹਾ ਬਠਿੰਡਾ। ਇੱਥੇ ਜੀ ਬਹੁਤ ਦੁਕਾਨਾਂ ਨੇ ਮਾਰਬਲ ਦੀਆਂ, ਟਾਈਲਾਂ ਹੀ ਟਾਈਲਾਂ, ਸਾਰੇ ਪਾਸੇ ਸ਼ੋਰੂਮ ਆ ਟਾਈਲਾਂ ਦੇ ਬਣੇ ਹੋਏ। ਤੇ ਜਿੰਨਾ ਮਰਜ਼ੀ ਤੁਸੀਂ ਇੱਥੋਂ ਗਰਨੇਟ ਪੱਥਰ ਜੋ ਵੀ ਆ ਤੁਸੀਂ ਖਰੀਦ ਸਕਦੇ ਹੋ ਆਪਣੇ ਮਕਾਨ ਵਾਸਤੇ। ਤੇ ਦੇਖੋ ਜੀ, ਬਹੁਤ ਦੁਕਾਨਾਂ ਇੱਥੇ। ਦੇਖੋ ਜੀ, ਪੱਥਰ ਹੀ ਪੱਥਰ ਪਿਆ ਸਾਰੇ ਪਾਸੇ। ਹੋਲਸੇਲ ਰੇਟਾਂ ਤੇ ਵੀ ਇੱਥੇ ਮਿਲਦਾ ਜੀ ਪੱਥਰ, ਦੇਖ ਸਕਦੇ ਹੋ ਤੁਸੀਂ। ਇਹਨਾਂ ਕੋਲੇ ਲੇਬਰ ਵੀ ਹੁੰਦੀ ਹੈ ਜੀ, ਕਹਿਣ ਦਾ ਮਤਲਬ ਬੰਦੇ ਰੱਖੇ ਹੁੰਦੇ ਇਹਨਾਂ ਨੇ, ਉਹ ਆਪ ਦੀ ਆਪ ਹੀ ਤੁਹਾਨੂੰ ਇੱਥੇ ਲੋਡ ਕਰ ਦਿੰਦੇ ਆ ਜੀ ਗੱਡੀ 'ਚ। ਜੋ ਤੁਸੀਂ ਗੱਡੀ ਲੈ ਕੇ ਆਓਗੇ ਜਾਂ ਇੱਥੇ ਇਹਨਾਂ ਕੋਲੇ ਹੁੰਦੀਆਂ ਵੀ ਆ, ਤੇ ਉਹਦੇ 'ਚ ਲੋਡ ਕਰਕੇ ਤੁਹਾਨੂੰ ਤੋਰ ਦੇਣਗੇ ਜੀ, ਕੋਈ ਸਰਦਰਦੀ ਵੀ ਨਹੀਂ ਗੀ ਇੰਨੀ।